ਫਰਿੱਜ ਨਾਲ ਤਾਂ ਸੌ ਗੁਣਾ ਵਧੀਆ ਘੜਾ ਹੀ ਰਹਿੰਦਾ ਜੀ ਹਮੇਸ਼ਾ।
ਫਰਿੱਜ ਦਾ ਪਾਣੀ ਨਹੀਂ ਵਰਤਦੇ ਅਸੀਂ, ਮਿੱਟੀ ਦੇ ਭਾਂਡੇ ਦਾ, ਘੜੇ ਦਾ ਹੀ ਪੀਂਦੇ ਹਾਂ। ਫਿਲਟਰ ਦਾ ਵੀ ਮਿੱਟੀ ਦੇ ਭਾਂਡੇ 'ਚ ਪਾ ਕੇ ਪੀਂਦੇ ਹਾਂ, ਫਰਿੱਜ ਦਾ ਨਹੀਂ ਅਸੀਂ ਪੀਂਦੇ।
ਪ੍ਰੋਪਰਲੀ ਮਿੱਟੀ ਨਾਲ ਬਣੀ ਹੋਈ ਹੈ?
ਸੌ ਪਰਸੈਂਟ ਮਿੱਟੀ ਹੋਈ ਹੁੰਦੀ ਹੈ। ਇਹ ਦੇਸੀ ਮਿੱਟੀ ਹੈਗੀ ਹੈ, ਨਾਰਮਲ ਜਿਹੜੀ ਘੜੇ ਵਾਲੀ ਮਿੱਟੀ ਜਿਹੜਾ ਸਰੀਰ ਨੂੰ ਫਾਇਦਾ ਕਰਦੀ ਹੈ। ਫਿਰ ਆ ਜਾਂਦੀ ਗੁਜਰਾਤ ਦੀ ਮਿੱਟੀ, ਇਹ ਮਸ਼ੀਨ ਨਾਲ ਬਣਦੇ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਮੁਸਕਾਨ ਸਵਾਗਤ ਕਰਦੀ ਹਾਂ ਤੁਹਾਡੇ ਸਾਰਿਆਂ ਦਾ city home news ਤੇ। ਤੇ ਅੱਜ ਆਪਾਂ ਆਏ ਹਾਂ, ਵੈਸੇ ਤੁਸੀਂ ਮੇਰੇ ਪਿੱਛੇ ਦੇਖ ਹੀ ਲਿਆ ਹੋਣਾ ਕਿ ਅੱਜ ਆਪਾਂ ਘੜਿਆਂ ਦੀ ਸ਼ਾਪ ਤੇ ਆਏ ਹਾਂ, ਜਿੱਥੇ ਕਿ ਤੁਹਾਨੂੰ ਮਿੱਟੀ ਦੇ ਭਾਂਡੇ ਦੇਖਣ ਨੂੰ ਮਿਲਣਗੇ। ਈਵਨ ਤੁਸੀਂ ਮੇਰੇ ਪਿੱਛੇ ਦੇਖ ਹੀ ਸਕਦੇ ਹੋ ਜਿਸ ਤਰ੍ਹਾਂ ਇੱਥੇ ਅ, ਮਟਕੀਆਂ ਪਈਆਂ ਨੇ ਛੋਟੀਆਂ-ਛੋਟੀਆਂ, ਜਿਨ੍ਹਾਂ ਦੇ ਵਿੱਚ ਲੋਕੀ ਪਹਿਲੇ ਸਮੇਂ ਦੇ ਵਿੱਚ ਇਹਨਾਂ ਦੇ ਵਿੱਚ ਪਾਣੀ ਭਰ ਕੇ ਰੱਖਦੇ ਸੀ। ਐਂਡ ਇਹਨਾਂ ਦੇ ਵਿੱਚੋਂ ਜਦੋਂ ਪਾਣੀ ਭਰ ਕੇ ਰੱਖਦੇ ਸੀ, ਕਾਫੀ ਕਾਫੀ ਸਮੇਂ ਤੱਕ ਠੰਡਾ ਰਹਿੰਦਾ ਸੀ ਪਾਣੀ। ਤੇ ਜਿੱਦਾਂ ਹੁਣ ਤੁਸੀਂ ਦੇਖ ਸਕਦੇ ਹੋ ਕਿ ਅੱਜ ਦੇ ਟਾਈਮ ਹੁਣ ਇੰਨੀ ਗਰਮੀ ਪੈ ਰਹੀ ਹੈ ਹਨਾ, ਤਪਦੀ ਗਰਮੀ ਪੈ ਰਹੀ ਹੈ, ਤੇ ਉਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਲੋਕੀ ਹੁਣ ਫਰਿੱਜਾਂ ਦਾ ਪਾਣੀ ਯੂਜ਼ ਕਰਦੇ ਨੇ, ਠੀਕ ਹੈ। ਉਹਦੀ ਥਾਂ ਦੇ ਉੱਤੇ ਜੇ ਆਪਾਂ ਗੱਲ ਕਰੀਏ ਤਾਂ ਇਹ ਵਾਲਾ ਪਾਣੀ ਜੇ ਆਪਾਂ ਇਹਨਾਂ ਵਿੱਚ ਪਾ ਕੇ ਰੱਖਦੇ ਸੀ ਮਟਕਿਆਂ ਦੇ ਵਿੱਚ, ਇਹਨਾਂ ਦੇ ਵਿੱਚ ਪਾਣੀ ਠੰਡਾ ਵੀ ਰਹਿੰਦਾ ਸੀ ਤੇ ਨਾਲ ਨਾਲ ਆਪਾਂ ਨੂੰ ਇਹਦੇ ਸਿਹਤ ਦੇ ਫਾਇਦੇ ਵੀ ਮਿਲਦੇ ਸੀ। ਪਿਛਲੇ ਜ਼ਮਾਨੇ ਦੇ ਵਿੱਚ ਲੋਕੀ ਜਾਂ ਆਪਣੇ ਵੱਡੇ ਬਜ਼ੁਰਗ ਲਗਾ ਲਓ, ਇਹ ਚੀਜ਼ਾਂ ਨੂੰ ਯੂਜ਼ ਕਰਦੇ ਸੀ। ਤੁਸੀਂ ਆਹ ਚੀਜ਼ ਦੇਖ ਸਕਦੇ ਹੋ, ਅਹ ਇਹਦੇ ਉੱਤੇ ਪ੍ਰੋਪਰਲੀ ਇੱਕ ਗਲਾਸ ਵੀ ਦਿੱਤਾ ਹੋਇਆ ਪ੍ਰੋਪਰਲੀ, ਤੁਸੀਂ ਇਹਦੇ ਵਿੱਚ ਟੈਪ ਤੱਕ ਦਿੱਤੀ ਹੋਈ ਹੈ, ਤੁਸੀਂ ਆਪਣੇ ਟੈਪ ਨੂੰ ਔਨ ਕਰੋਗੇ, ਇਹਦੇ ਵਿੱਚ ਉਹਦੀ ਪ੍ਰੋਪਰਲੀ ਇੱਕ ਬਣਾਇਆ ਹੋਇਆ। ਤੇ ਨਾਲ ਦੀ ਨਾਲ ਇਹਦੇ ਵਿੱਚ ਪਾਣੀ ਠੰਡਾ ਰਹਿਣ ਦੇ ਨਾਲ ਨਾਲ ਤੁਹਾਨੂੰ ਸਿਹਤ ਦੇ ਫਾਇਦੇ ਤੱਕ ਹੁੰਦੇ ਨੇ ਹਨਾ। ਤੁਹਾਨੂੰ ਈਵਨ ਪਤਾ ਹੀ ਹੈ, ਆਪਣੇ ਵੱਡੇ ਬਜ਼ੁਰਗ ਤੱਕ ਯੂਜ਼ ਕਰਦੇ ਆਏ ਨੇ ਇਹ ਚੀਜ਼ਾਂ ਨੂੰ। ਪਹਿਲਾਂ ਹੀ ਵੱਡੇ ਬਜ਼ੁਰਗ ਹਨਾ ਯੂਜ਼ ਕਰਦੇ ਆਏ ਨੇ, ਤੇ ਤੁਹਾਨੂੰ ਇਹਨਾਂ ਚੀਜ਼ਾਂ ਬਾਰੇ ਪਤਾ ਹੀ ਹੈ ਕਿ ਆਪਾਂ ਨੂੰ ਕੀ ਕੀ ਫਾਇਦੇ ਹੁੰਦੇ ਨੇ ਇਹਨਾਂ ਦੇ ਵਿੱਚ ਪਾਣੀ ਪੀਣ ਦੇ ਨਾਲ ਜਾਂ
ਹਾਂਜੀ। ਇਹ ਜਿਹੜਾ ਸਾਡੇ ਫਿਲਟਰ ਨਾਲ ਤੱਤ ਨਸ਼ਟ ਹੁੰਦੇ ਆ, ਉਹ ਇਹਦੇ ਵਿੱਚ ਪੂਰੇ ਹੋ ਜਾਂਦੇ, ਮਿੱਟੀ ਦੇ ਭਾਂਡੇ 'ਚ ਪਾ ਕੇ ਪੀਂਦੇ ਆ ਤਾਂ। ਹਾਂਜੀ।
ਤੇ ਮਤਲਬ ਕਦੋਂ ਤੋਂ ਤੁਸੀਂ ਇਹ ਚੀਜ਼ਾਂ ਯੂਜ਼ ਕਰਦੇ ਆ ਰਹੇ ਹੋ?
ਅਸੀਂ ਤਾਂ ਕਾਫੀ ਸਾਲਾਂ ਤੋਂ ਹੀ ਫਰਿੱਜ ਦਾ ਪਾਣੀ ਨਹੀਂ ਵਰਤਦੇ ਅਸੀਂ, ਮਿੱਟੀ ਦੇ ਭਾਂਡੇ ਦਾ, ਘੜੇ ਦਾ ਹੀ ਪੀਂਦੇ ਹਾਂ।
ਓਕੇ, ਤੁਸੀਂ ਫ੍ਰਿਜ ਦਾ ਪਾਣੀ ਨਹੀਂ ਪੀਂਦੇ, ਤੁਸੀਂ ਮਤਲਬ ਮਿੱਟੀ ਦੇ ਭਾਂਡੇ 'ਚ ਪਾਣੀ ਪੀਂਦੇ ਹੋ ਹਨਾ?
ਬਿਲਕੁਲ। ਫਿਲਟਰ ਦਾ ਵੀ ਮਿੱਟੀ ਦੇ ਭਾਂਡੇ 'ਚ ਪਾ ਕੇ ਪੀਂਦੇ ਹਾਂ, ਫਰਿੱਜ ਦਾ ਨਹੀਂ ਅਸੀਂ ਪੀਂਦੇ।
ਤੁਸੀਂ ਸਾਨੂੰ ਇਹ ਚੀਜ਼ ਦੱਸੋ ਕਿ ਜਿੱਦਾਂ ਹੁਣ ਇੱਥੇ ਆ ਬੋਟਲਸ ਪਈਆਂ ਨੇ ਹਨਾ ਪਾਣੀ ਦੀਆਂ, ਜਾਂ ਤੁਸੀਂ ਆ ਘੜੇ ਰੱਖੇ ਹੋਏ ਨੇ ਪ੍ਰੋਪਰਲੀ, ਜਾਂ ਗਲਾਸ ਹੋ ਗਿਆ ਪ੍ਰੋਪਰਲੀ ਤੁਸੀਂ ਇਹਦੇ ਉੱਤੇ ਰੱਖਿਆ ਹੋਇਆ, ਕਿ ਪ੍ਰੋਪਰਲੀ ਇੱਕ ਸੈੱਟ ਬਣਾ ਕੇ ਦਿੰਦੇ ਹੋ ਹਨਾ ਤੁਸੀਂ?
ਹਾਂਜੀ।
ਐਂਡ ਇਹਦੇ ਵਿੱਚ ਮਤਲਬ ਪਾਣੀ ਕਿੰਨੇ ਟਾਈਮ ਤੱਕ ਠੰਡਾ ਰਹਿੰਦਾ ਹਨਾ, ਇਸ ਚੀਜ਼ ਦੇ ਆਪਾਂ ਨੂੰ ਫਾਇਦੇ ਤਾਂ ਪਤਾ ਹੀ ਹੈ, ਤੇ ਤੁਸੀਂ ਦੱਸੋ ਕਿ ਹੁਣ ਸਾਨੂੰ ਇਸ ਚੀਜ਼ ਤੋਂ ਕੀ ਕੀ ਫਾਇਦੇ ਹੁੰਦੇ ਨੇ ਜੇ ਆਪਾਂ ਇਹਦੇ 'ਚ ਪਾਣੀ ਪੀਂਦੇ ਹਾਂ?
ਇਹ ਫਰਿੱਜ ਨਾਲ ਤਾਂ ਸੌ ਗੁਣਾ ਵਧੀਆ ਘੜਾ ਹੀ ਰਹਿੰਦਾ ਜੀ ਹਮੇਸ਼ਾ। ਇਹਦੇ ਫਾਇਦੇ ਫਾਇਦੇ ਨੇ, ਗਲਾ ਨਹੀਂ ਕਦੇ ਖਰਾਬ ਹੁੰਦਾ, ਪੇਟ ਦੀ ਕਈ ਬਿਮਾਰੀਆਂ ਦੂਰ ਹੁੰਦੀਆਂ ਘੜੇ ਨਾਲ। ਅੱਗੇ ਪਹਿਲਾਂ ਪੰਜ ਸਾਲ ਪਹਿਲਾਂ ਇਹਦਾ ਘੜੇ ਦਾ ਸਿਸਟਮ ਚਲਾ ਗਿਆ ਸੀਗਾ, ਹੁਣ ਦੁਬਾਰਾ ਲੋਕੀ ਇੱਥੇ ਆਏ ਨੇ। ਬਿਮਾਰੀਆਂ ਇੰਨੀਆਂ ਵੱਧ ਗਈਆਂ, ਹੁਣ ਘੜਾ ਹੀ ਬਹੁਤ ਜ਼ਿਆਦਾ ਵਿਕਦਾ ਹੈਗਾ ਜੀ।
ਤੇ ਅਸੀਂ ਤੁਹਾਡੇ ਪਿੱਛੇ ਆ ਦੇਖ ਸਕਦੇ ਹਾਂ ਕਿ ਜਿੱਦਾਂ ਬੋਟਲ ਚੇਂਜ ਨਜ਼ਰ ਆ ਰਹੀ ਹੈ, ਹਨਾ? ਐਂਡ ਜਿੱਦਾਂ ਹੁਣ ਬਾਕੀ ਆਹ ਵਾਲੀ ਮਿੱਟੀ ਹੋ ਗਈ ਜਾਂ ਇਹਦੇ ਵਿੱਚ ਮੈਨੂੰ ਥੋੜਾ ਥੋੜਾ ਫਰਕ ਦਿਖ ਰਿਹਾ ਹੈ। ਇਹ ਚੀਜ਼ ਮਤਲਬ ਇਹ ਪ੍ਰੋਪਰਲੀ ਮਿੱਟੀ ਨਾਲ ਬਣੀ ਹੋਈ ਹੈ?
ਸੌ ਪਰਸੈਂਟ ਮਿੱਟੀ ਹੋਈ ਹੁੰਦੀ ਹੈ। ਇਹ ਦੇਸੀ ਮਿੱਟੀ ਹੈਗੀ ਹੈ, ਨਾਰਮਲ ਜਿਹੜੀ ਘੜੇ ਵਾਲੀ ਮਿੱਟੀ ਜਿਹੜਾ ਸਰੀਰ ਨੂੰ ਫਾਇਦਾ ਕਰਦੀ ਹੈ। ਫਿਰ ਆ ਜਾਂਦੀ ਗੁਜਰਾਤ ਦੀ ਮਿੱਟੀ, ਇਹ ਮਸ਼ੀਨ ਨਾਲ ਬਣਦੇ ਆ। ਇਹ ਚੀਜ਼ ਹੱਥ ਨਾਲ ਬਣਦੀ ਹੈ। ਇਸ ਚੀਜ਼ ਦਾ ਫਰਕ ਹੁੰਦਾ। ਜਿਹਦੇ ਹੱਥ ਨਾਲ ਚੀਜ਼ ਬਣੂਗੀ, ਉਹ ਬਿਲਕੁਲ ਨਾਰਮਲ ਸਹੀ ਹੋਊਗੀ ਹੋਊਗੀ ਉਹ
ਤੇ ਇਹਦੇ ਵਿੱਚ ਫਿਰ ਆਪਾਂ ਕਹਿ ਸਕਦੇ ਕਿ ਇਹ 'ਚ ਪ੍ਰੋਪਰਲੀ ਆਪਾਂ ਨੂੰ ਠੰਡਾ ਪਾਣੀ ਰਹਿੰਦਾ ਹੈ ਜੇ ਬੰਦੇ
ਪ੍ਰੋਪਰ, ਪਰ ਜੋ ਇਹਨੇ ਕੰਮ ਕਰਨਾ ਉਸਨੇ ਨਹੀਂ ਕਰਨਾ ਹੈਗਾ। ਇਹਦੇ ਵਿੱਚ ਹੈਂਡਮੇਡ ਵੀ ਆਉਂਦੀ ਹੈ, ਮਸ਼ੀਨੀ ਵਿੱਚ ਹੈਂਡਮੇਡ ਬੋਤਲ ਵੀ ਆਉਂਦੀ ਹੈ।
ਤੇ ਤੁਹਾਡਾ ਕਹਿਣ ਦਾ ਮਤਲਬ ਆ ਕਿ ਆਪਾਂ ਨੂੰ ਜੇ ਆਪਾਂ ਪਾਣੀ ਯੂਜ਼ ਕਰਨਾ ਤਾਂ ਆਪਾਂ ਨੂੰ ਇਹਦੇ ਵਿੱਚ ਹੀ, ਹਾਂ, ਦੇਸੀ ਘੜਾ ਹੈ ਪ੍ਰੋਪਰਲੀ।
ਦੇਸੀ ਘੜੇ, ਹਾਂ।
ਠੀਕ ਹੈ, ਧੰਨਵਾਦ।